ਸਮਿੱਲਾਂ ਆਉਣਗੀਆਂ ਤੇ ਗਵਾਂਢੀ ਤਾਂ ਇਹ ਕਹਿਣਗੇ ਇਹ ਸਾਲੇ ਇਹ ਵੇਚਣਗੇ, ਇਹ ਰੋਜ਼ ਹੀ ਤੜਕੇ ਡਾਉਂਦੇ ਆ।
ਹਾਂ, ਕਿਉਂਕਿ
ਅੱਛਾ ਬਾਈ, ਇਸ ਤੋਂ ਇਲਾਵਾ ਪਹਿਲਾਂ ਆਪਾਂ ਸਾਰੇ ਦਿਖਾ ਦਈਏ। ਆਹ ਮਿਰਚ ਆ ਗਈ,
ਆਹ ਹਲਦੀ, ਆਹ ਗਰਮ ਮਸਾਲਾ ਆ ਗਿਆ ਜੀ।
ਇਹ ਵੀ ਗਰਮ ਮਸਾਲਾ ਇਹ ਜੀ।
ਹਾਂ, ਆਹ ਮਿਰਚ ਆ ਗਈ ਜੀ, ਆਹ ਹਲਦੀ ਆ ਗਈ ਜੀ।
ਅੱਛਾ, ਇਹ ਮਿਰਚ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਜ਼ਿੰਦਗੀ ਦੇ ਵਿੱਚ ਤੁਸੀਂ ਆਟੇ ਵਾਲੀਆਂ ਚੱਕੀਆਂ ਬਹੁਤ ਦੇਖੀਆਂ ਹੋਣੀਆਂ, ਪਰ ਮੈਂ ਤੁਹਾਨੂੰ ਇੱਕ ਵੱਖਰੀ ਚੱਕੀ ਦਿਖਾਉਣ ਲੱਗਿਆ, ਕਿਉਂਕਿ ਬੰਦੇ ਦਾ ਜੀਵਨ ਦਾ ਸੰਬੰਧ ਸਿੱਧਾ ਚੱਕੀ ਨਾਲ ਆ ਵੀ ਉਹ ਖਾਂਦਾ ਕੀ ਆ, ਪਿਸਾਉਂਦਾ ਕਿੱਥੋਂ ਆ, ਕੀ ਗੱਲਬਾਤ ਹੈ। ਤੇ ਮੈਂ ਖੜਾ ਪਿੰਡ ਔਢਾਂ, ਜ਼ਿਲ੍ਹਾ ਸਰਸਾ, ਸਾਰੇ ਜਾਣਦੇ ਆ ਔਢਾਂ ਨੂੰ ਹਨਾ, ਜ਼ਿਲ੍ਹਾ ਸਰਸਾ। ਤੇ ਆਜੋ ਬਾਈ ਤੁਹਾਨੂੰ ਦਿਖਾਈਏ ਚੱਕੀ ਕੀ ਵੱਖਰਾ ਬਾਈ। ਲਓ ਜੀ, ਮੇਰੇ ਨਾਲ ਖੜਾ ਬਾਈ ਅੰਗਰੇਜ਼ ਸਿੰਘ ਖਾਲਸਾ ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਬਾਈ, ਦਿਖਾਓਗੇ ਚੱਕੀ?
ਹਾਂਜੀ ਹਾਂਜੀ ਬਾਈ।
ਆਜੋ।
ਬਾਈ ਜੀ, ਜੁੱਤੇ ਲਾਣੇ ਪੈਣਗੇ ਜੀ।
ਅੱਛਾ ਮਿੱਤਰੋ, ਦੇਖਿਆ ਅੱਜ ਤੱਕ ਕਿਸੇ ਚੱਕੀ ਦੇ ਵਿੱਚ ਜੁੱਤੇ ਲਾ ਕੇ ਅੰਦਰ ਜਾਣਾ ਪਵੇ?
ਹਾਂ, ਜੁੱਤੇ ਨਹੀਂ ਅੰਦਰ ਜੀ ਆਪਣੇ। ਹਾਂ
ਪਤਾ ਨਹੀਂ ਕੀ ਕੁਝ ਚੱਲੀ ਜਾਂਦਾ ਚੱਕੀਆਂ ਤੇ।
ਹਾਂ, ਕਿਉਂ ਬਾਬਾ? ਤੇ ਆਹ ਤੁਸੀਂ ਚੱਪਲਾਂ ਪਾਓ ਜੀ, ਇਹ ਸਪੈਸ਼ਲ ਆ ਜੀ, ਸਪੈਸ਼ਲ।
ਅੱਛਾ, ਆਹ ਚੱਪਲਾਂ ਸਪੈਸ਼ਲ ਰੱਖੀਆਂ ਹੋਈਆਂ। ਅੱਛਾ, ਕਮਾਲ ਹੈ ਬਾਈ।
ਹਾਂ
ਲੈ ਆ ਜਾਓ ਬਾਈ, ਕਿਰਾ ਸਪੈਸ਼ਲ ਚੱਕੀ ਦੇ ਉੱਤੇ ਚੱਪਲਾਂ ਰੱਖੀਆਂ ਹੋਈਆਂ।
ਹਾਂ,
ਹਾਂਜੀ,
ਇਹ ਆਪਣੇ ਦੇਸੀ ਘਰਾਟ ਆ ਗਏ ਜੀ, ਜਿਹੜੇ ਆਪਾਂ ਘਰਾਟ ਕਹਿੰਦੇ ਆ ਜਿਨ੍ਹਾਂ ਨੂੰ। ਤੇ ਇਹਦਾ ਆਟਾ ਹੁਣ ਚੱਲੀ ਜਾਂਦਾ, ਇਹਦਾ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਠੀਕ ਹੈ,
ਠੀਕ ਹੈ ਵੀ ਕਿੰਨਾ ਕੁ।
ਬਿਲਕੁਲ ਠੰਡਾ ਹੀ ਠੰਡਾ ਹੀ ਰਹੂਗਾ।
ਹਾਂ, ਇਹ ਠੰਡਾ ਹੀ ਰਹੂਗਾ ਜੀ।
ਅੱਛਾ ਬਾਈ, ਇਹ ਦੋ ਕਿਵੇਂ ਆ ਅਲੱਗ-ਅਲੱਗ?
ਇਹ ਦੋ ਲਗਭਗ 70 ਤੋਂ 80 ਕਿਲੋ ਆਟਾ ਹੀ ਕੱਢਦੇ ਆ ਜੀ ਇੱਕ ਘੰਟੇ ਦਾ ਇਹ।
ਹਾਂ, ਇੱਕ ਘੰਟੇ ਦਾ 70 ਤੋਂ 80 ਕਿਲੋ ਆਟੇ ਕੱਢਣਾ, ਕੁਆਂਟਲ ਵੀ ਨਹੀਂ ਕੱਢਣਾ।
ਨਾ, ਦੋਨੇ ਹੀ।
ਅੱਛਾ, ਇਹ ਬਾਈ ਤੁਸੀਂ ਸੇਲ ਕਰਦੇ ਹੋ ਜਾਂ ਕਣਕ ਅਸੀਂ ਆਪਦੀ ਵੀ ਲੈ ਕੇ ਆ ਸਕਦੇ ਹਾਂ?
ਇਹ ਸੇਲ ਵੀ ਕਰਦੇ ਆ, ਤੁਸੀਂ ਆਪਦਾ ਹੀ ਪਿਸਾ ਸਕਦੇ ਹੋ।
ਅੱਛਾ, ਆਪਦਾ ਹੀ ਪਿਸਾ ਸਕਦੇ ਆ।
ਹਾਂ
ਠੀਕ ਹੈ, ਸਾਰਾ ਸਿਸਟਮ ਬਣਿਆ ਹੋਇਆ।
ਹਾਂ ਹਾਂ
ਤੇ ਆਹ ਬਾਈ ਸਫਾਈ ਹੁੰਦੀ ਹੈ।
ਹਾਂ, ਇਹ ਜਿਵੇਂ
ਆ ਬਾਈ ਦਿਖਾਈ ਨੇੜੇ ਹੋ।
ਲਾਈਟ ਵਗ ਜਾਂਦੀ ਹੈ ਨਾ ਜੀ, ਲਾਈਟ ਵੇਲੇ ਕਣਕ ਦਾ ਕੋਈ ਦਾਣਾ ਆ ਜਾਂਦਾ ਇਹਦੇ ਵਿੱਚ, ਤਾਂ ਇਹ ਝਾੜ ਨਾਲ ਲਾਉਣਾ ਪੈਂਦਾ।
ਹਾਂਜੀ,
ਉਹ ਇਹਦੇ ਵਿੱਚ ਹੀ ਰਹਿੰਦਾ ਸਾਰਾ ਚੋਕਰ ਚੁੱਕਰ, ਇਹਦੇ ਆਟੇ ਦੇ ਵਿੱਚ ਹੀ ਰਹੂਗਾ ਚੋਕਰ ਇਹ।
ਅੱਛਾ ਅੱਛਾ, ਤੇ ਆਹ ਤੁਹਾਡੀਆਂ ਥੈਲੀਆਂ ਛਪਾਈਆਂ ਹੋਈਆਂ ਹੈ ਬਾਈ।
ਹਾਂ ਹਾਂ, ਹਾਂਜੀ ਹਾਂਜੀ
ਇਹ ਆਪਣਾ ਹੈਗਾ ਉੱਤਮ ਸ਼ਾਈਨ ਆਟਾ।
ਹਾਂਜੀ ਹਾਂਜੀ।
ਆ ਜਾ ਬਾਈ ਅੰਦਰ, ਮਾਲ ਤੁਹਾਨੂੰ ਦਿਖਾਉਣਾ ਵਾਧੂ। ਇਹ ਬਾਈ ਕੀ ਹੋਈ ਜਾਂਦਾ?
ਇਹ ਪੀਲੀ ਸਰੋਂ ਦਾ ਤੇਲ ਚੱਲੀ ਜਾਂਦਾ ਜੀ।
ਅੱਛਾ, ਪੀਲੀ ਸਰੋਂ ਦਾ ਤੇਲ ਬਾਈ ਘੋਟੇ ਨਾਲ।
ਹਾਂ,
ਲੈ ਵੀਰੇ ਦਿਖਾਈ, ਘੋਟੇ ਵਾਲੇ ਸਿਸਟਮ ਦੇ ਨਾਲ ਤੇਲ ਨਿਕਲੀ ਜਾਂਦਾ ਪੀਲੀ ਸਰੋਂ ਦਾ।
ਇਹ ਪੀਲੀ ਸਰੋਂ ਦਾ ਤੇਲ ਹੈ ਜੀ, ਇਹਦੀ ਖਲ ਆ ਆਹ।
ਹਾਂਜੀ,
ਠੀਕ ਹੈ ਜੀ, ਆਹ ਇਹਦਾ ਤੇਲ ਆਈ ਜਾਂਦਾ, ਤੇਲ ਪੂਰਾ ਪੀਲਾ ਰਹੂਗਾ, ਪੂਰਾ ਗੋਲਡਨ ਤੇਲ ਰਹੂਗਾ ਆਈ ਜਾਂਦਾ ਜੀ। ਠੀਕ ਹੈ ਜੀ।
ਠੀਕ ਹੈ।
ਹਾਂ, ਇਸੇ ਤਰ੍ਹਾਂ ਇਹ ਪੂਰਾ ਦਿਨ
ਅੱਛਾ, ਪਿਓਰਟੀ ਦੀ ਫੁੱਲ ਗਾਰੰਟੀ।
ਮੈਂ ਕਹਿੰਦਾ ਪੂਰੀ 100% ਪਿਓਰਟੀ ਦੇ।
ਬਾਈ ਆਪਾਂ ਇਹ ਕਿੰਨੇ ਟਾਈਮ ਤੋਂ ਕਰ ਰਹੇ ਹਾਂ ਕੰਮ?
ਆਪਾਂ ਨੂੰ 11 ਸਾਲ ਹੋ ਗਏ ਜੀ, ਉਹ 10 ਸਾਲ ਪੂਰੇ ਹੋ, 11ਵਾਂ ਸਾਲ ਲੱਗ ਰਿਹਾ ਜੀ।
11ਵਾਂ ਸਾਲ ਲੱਗਿਆ ਹੋਇਆ। ਬਾਈ ਹੁਣੀ ਅੰਮ੍ਰਿਤਧਾਰੀ ਨੇ, ਤੁਹਾਨੂੰ ਪਤਾ ਅੰਮ੍ਰਿਤਧਾਰੀ ਤੇ ਆਪਾਂ ਵਿਸ਼ਵਾਸ ਹੈ ਨਾ ਵੀ ਆਪਦੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ। ਤੇ ਅੱਛਾ ਬਾਈ, ਇਹ ਇਹਨਾਂ 'ਚ ਕੀ ਪਿਆ?
ਇਹਨਾਂ 'ਚ ਇਹ 'ਚ ਨਾਰੀਅਲ ਦਾ ਤੇਲ ਪਿਆ ਜੀ।
ਹਾਂ,
ਠੀਕ ਹੈ ਜੀ, ਇਹ 'ਚ ਵੀ ਨਾਰੀਅਲ ਦਾ ਜੀ।
ਓਕੇ,
ਤੇ ਆਹ ਕਾਲੀ ਸਰੋਂ ਦਾ ਤੇਲ ਹੈ ਜੀ, ਠੀਕ ਹੈ। ਆਹ ਵੀ ਕਾਲੀ ਸਰੋਂ ਦਾ ਤੇਲ ਹੈ, ਇਹ 'ਚ ਪੀਲੀ ਸਰੋਂ ਦਾ ਤੇਲ ਪਿਆ ਜੀ।
ਠੀਕ ਹੈ ਜੀ। ਬਾਈ ਜਿਹੜਾ ਤੇਲ ਹੈ ਨਾ, ਇਹ ਚੀਜ਼ ਹੀ ਇਹੋ ਜਿਹੀ, ਇਹਨੂੰ ਤੁਸੀਂ ਕਿਸੇ ਦੁਕਾਨ 'ਚ ਇੰਨੀ ਸਫਾਈ ਨਾਲ ਨਹੀਂ ਦੇਖੋਗੇ। ਅੱਛਾ ਬਾਈ, ਇਹ ਦਾਲਾਂ ਪਈਆਂ, ਸਾਰਾ ਸਿਸਟਮ।
ਹਾਂ, ਇਹ ਮਲਟੀਗ੍ਰੇਨ ਆਟੇ ਬਣਾਉਣੇ ਆ ਜੀ ਆਪਾਂ।
ਅੱਛਾ, ਮਲਟੀਗ੍ਰੇਨ ਬਣਾਉਨੇ ਹੋ
ਹਾਂ, ਬਾਕੀ ਆਪਾਂ ਤੁਹਾਨੂੰ ਆਫਿਸ ਚੈੱਕ ਕਰਾਵਾਂਗੇ, ਜਿਵੇਂ ਰਾਗੀ ਹੋ ਗਈ, ਕੋਦਰਾ ਹੋ ਗਿਆ, ਪੀਲੀ ਕੰਗਣੀ ਹੋ ਗਈ, ਕੁਟਕੀ ਹੋ ਗਈ, ਸਵਾਂਗ ਹੋ ਗਈ, ਜਵਾਰ ਹੋ ਗਿਆ।
ਜੀ। ਜੀ ਜੀ।
ਇਹ ਇਹਦਾ ਆਪਾਂ ਮਲਟੀਗ੍ਰੇਨ ਆਟਾ ਬਣਾਉਣੇ ਆ।
ਤੇ ਆਹ ਚੱਕੀ ਕਾਹਦੇ ਵਾਲੀ ਆ ਬਾਈ?
ਇਹ ਵੀ ਦੋਨੇ ਤੇਲ ਵਾਸਤੇ ਹੈ ਜੀ। ਇਹ ਲੱਕੜ ਦੀਆਂ ਘਾਣੀਆਂ ਰਹਿੰਦੀਆਂ ਆਪਣੀਆਂ ਇਹ ਦੋਨੇ ਹੀ।
ਠੀਕ ਹੈ।
ਮੰਨ ਲਓ ਜੇ ਬਦਾਮ
ਕੋਈ ਇਹਦੇ 'ਚ ਕਢਾਉਣਾ ਪਸੰਦ ਕਰਦਾ, ਕੋਈ ਇਹਦੇ 'ਚ, ਇਹੀ ਗੱਲ ਹੈ।
ਨਹੀਂ, ਇਹ ਆਪਾਂ ਮੰਨ ਲਓ ਚੱਲਦੀਆਂ ਰਹਿੰਦੀਆਂ ਕੰਟੀਨਿਊ।
ਅੱਛਾ, ਇਹਦੇ 'ਚ ਬਦਾਮਾਂ ਦਾ।
ਜੇ ਮੰਨ ਲਓ ਉਹ ਤੇ ਸਰੋਂ ਦਾ ਤੇਲ ਕੱਢਤਾ ਤਾਂ ਇਹ ਤੇ ਬਦਾਮ ਦਾ ਕੱਢ ਦਿਆਂਗੇ, ਤਿਲ ਦਾ ਕੱਢ ਦਿਆਂਗੇ, ਤੇ ਉਹ ਇਸ ਵਾਸਤੇ ਹੈ ਇਹ।
ਠੀਕ ਹੈ।
ਹਾਂ, ਜਿਵੇਂ ਆਹ ਸਰੋਂ ਆ ਗਈ ਜੀ ਪੀਲੀ,
ਤੇ ਅੱਛਾ, ਇਹ ਪੀਲੀ ਸਰੋਂ ਆਹ ਹੁੰਦੀ ਹੈ ਬਾਈ, ਪੀਲੀ ਸਰੋਂ।
ਠੀਕ ਹੈ।
ਠੀਕ ਹੈ। ਤੇ ਆਹ ਨਾਲ ਕੀ ਆ ਗਿਆ ਬਾਈ?
ਇਹ ਚਿੱਟੇ ਤਿਲ ਆ ਗਏ ਜੀ।
ਚਿੱਟੇ ਤਿਲ। ਆਪਾਂ ਕਹਿੰਦੇ ਹੁੰਦੇ ਫਲਾਨੇ ਤੇਰੇ ਤਿਲਾਂ 'ਚ ਤੇਲ ਨਹੀਂ, ਉਹ ਆਹ ਤਿਲਾਂ 'ਚ ਤੇਲ ਕਹਿੰਦੇ ਹੁੰਦੇ ਆ।
ਹਾਂਜੀ, ਆਹ ਲਓ ਜੀ, ਠੀਕ ਹੈ ਜੀ।
ਹਾਂ। ਤੇ ਅੱਛਾ ਬਈ, ਆਪ ਹੀ ਪੈਕਿੰਗ ਕਰਕੇ?
ਹਾਂ, ਆਪ ਇਹ ਆਪਾਂ ਪਲਾਸਟਿਕ ਪੈਕਿੰਗ ਚੱਲਦੀ ਹੈ ਆਪਣੀ ਬਾਜ਼ਾਰ 'ਚ।
ਅੱਛਾ, ਚਾਹੇ ਤਾਂ ਉਹ ਹੋਵੇ ਮਲਟੀਗ੍ਰੇਨ, ਚਾਹੇ ਕੱਲਾ ਦੂਜਾ ਆਟਾ ਸਾਦਾ।
ਹਾਂ, ਆਪਾਂ ਇਹਦੇ ਵਿੱਚ ਆਟਾ ਹੁੰਦਾ, ਮਲਟੀਗ੍ਰੇਨ ਹੋ ਗਿਆ ਜੀ, ਬੇਸਨ ਹੋ ਗਿਆ, ਆਟਾ ਵੀ 3-4 ਪ੍ਰਕਾਰ ਦਾ ਹੁੰਦਾ ਜੀ ਆਪਣੇ ਕੋਲੇ।
ਇਹ ਬਈ ਇੱਥੇ ਉਹ ਹੁੰਦੀ ਆਪਣੀ ਹਲਦੀ।
ਇੱਥੇ ਆਪਾਂ ਹਲਦੀ ਕੁੱਟਦੇ ਆ ਜੀ। ਹਲਦੀ ਨੂੰ ਕੁੱਟ ਕੇ ਇਹਦਾ ਪ੍ਰੋਸੈਸਿੰਗ ਹੈ, ਜਿਵੇਂ ਮੰਨ ਲਓ ਥੋੜੀ ਜਿਹੀ ਮੋਟੀ ਰਹਿ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਆਪਣੇ ਦੇਸੀ ਚੱਕੀਆਂ ਉਹਨਾਂ 'ਚ ਆਪਾਂ ਇਹ 'ਚ ਕੱਢਦੇ ਹਾਂ।
ਅੱਛਾ, ਆਹ ਘੋਟੇ ਵਾਲਾ ਪ੍ਰੋਸੈਸ ਹੈ।
ਹਾਂ, ਇਹ ਉੱਪਰ ਨੀਚੇ
ਅੱਜ ਮੈਂ ਆਪਾਂ ਘੋਟਾ ਮਾਰਦੇ ਉਸ ਤਰ੍ਹਾਂ ਇਹ ਤਿੰਨੇ ਕੰਮ ਕਰਦੀਆਂ ਬਾਈ।
ਆਹ ਦੇਖੋ।
ਅੱਛਾ, ਥੋੜੀ ਮੋਟੀ ਰਹਿੰਦੀ ਫਿਰ ਉਧਰ ਚੱਕੀਆਂ 'ਚ ਪੈਂਦੀ।
ਹਾਂ, ਫਿਰ ਉਧਰ ਚੱਕੀਆਂ 'ਚ।
ਠੀਕ ਹੈ। ਲੈ ਬਾਈ, ਮੰਗਾਉਣੀ ਹੋਵੇ ਤੁਸੀਂ ਕੋਈ ਵੀ ਚੀਜ਼ ਜਿਹੜੀ ਵੀਡੀਓ ਦੇਖ ਰਹੇ ਆ, ਨੰਬਰ ਚੱਲੀ ਜਾਂਦਾ ਬਾਈ ਅੰਗਰੇਜ਼ ਦਾ, ਸਿੱਧਾ ਆਪ ਫੋਨ ਉਠਾਉਣਗੇ। ਅੱਛਾ
ਤੇ ਇਹ ਆਪਣਾ ਹੁਣ ਅੱਜ ਧਨੀਆ ਹੁਣੇ ਪੀਸ ਕੇ ਹਟੇ ਆ, ਤੇ ਇਹਦੀ ਧਨੀਏ ਦੀ ਸੁਗੰਧ ਚੈੱਕ ਕਰੋਗੇ ਤੁਸੀਂ, ਆਮ ਧਨੀਏ ਨਾਲੋਂ ਪੂਰੀ ਟੌਪ ਦੀ ਸੁਗੰਧ ਹੁੰਦੀ ਹੈ ਜੀ।
ਜੀ। ਕਿਹੜਾ MCH, ਕਿਹੜਾ ਲੱਲ ਬੱਲ ਯਾਰ।
ਤੇ ਇਹਦੇ ਨਾਲ ਆਪਾਂ ਜਿਵੇਂ ਹਲਦੀ ਹੋ ਗਿਆ, ਧਨੀਆ ਹੋ ਗਿਆ, ਮਿਰਚ, ਮੰਨ ਲਓ ਸਾਰਾ ਆਪਾਂ ਦੇਸੀ ਤਰੀਕੇ ਦੇ ਨਾਲ ਪਸਾਈ।
ਉਹ ਪਰਲਾ ਕਾਹਦੇ ਵਾਲਾ ਬਾਈ?
ਇਹ ਆਮ ਚੱਕੀ ਹੈ, ਜਿਵੇਂ ਬੱਚਿਆਂ ਨੂੰ ਅਲਰਜੀ ਹੁੰਦੀ ਹੈ ਜੀ ਆਟੇ ਤੋਂ, ਇਹ ਆਮ ਆਪਣੀ ਆਮ ਹੀ ਚੱਕੀ ਹੈ ਜੀ।
ਠੀਕ ਹੈ ਠੀਕ ਹੈ।
ਹਾਂ, ਇਹ ਇਹਦੇ ਵਾਸਤੇ ਬੱਚਿਆਂ ਦਾ ਅਲਰਜੀ ਵਾਸਤੇ।
ਇਹਦੇ ਇੱਧਰ ਕੀ ਹੁੰਦਾ ਬਾਈ?
ਇਹ ਆਪਣਾ ਪੁਰਾਣਾ ਗ੍ਰਾਈਂਡਰ ਹੈ ਜੀ।
ਅੱਛਾ, ਇਹ ਪੁਰਾਣਾ ਗ੍ਰਾਈਂਡਰ ਹੈ।
ਹਾਂ,
ਅੱਛਾ ਬਾਈ, ਇਹ ਤੋਂ ਇਲਾਵਾ ਆਟੇ ਵਾਲਾ, ਚੱਕੀ ਵਾਲਾ ਤੇ ਤੇਲਾਂ ਵਾਲਾ ਸਿਸਟਮ ਆਪਾਂ ਦਿਖਾਤਾ। ਇੱਕ ਆਪਣੀ ਦੁਕਾਨ ਹੈ, ਉਹਦੇ ਉੱਤੇ ਆਪਾਂ ਕੀ ਕੀ ਅਵੇਲੇਬਲ ਹੈ?
ਉਹਦੇ ਉੱਤੇ ਲਗਭਗ ਰਸੋਈ ਦਾ ਸਾਰਾ ਸਮਾਨ ਮਿਲ ਜਾਂਦਾ ਜੀ, ਜਿਵੇਂ ਹਲਦੀ, ਮਿਰਚ,
ਅੱਛਾ ਬਾਈ, ਜਿਵੇਂ ਆ ਮਿਰਚਾਂ ਨੇ ਲਾਲ, ਕਿੱਥੋਂ ਲੈ ਕੇ ਆਉਣੇ ਤੁਸੀਂ ਲਾਲ ਮਿਰਚਾਂ?
ਉਹ ਉਧਰ ਪਈਆਂ, ਉਹ ਦਿਖਾਉਣਾ ਮੈਂ।
ਉਹ ਵੀ ਦੱਸ ਦਿਓ ਕਿੱਥੋਂ ਲੈ ਕੇ ਆਉਣੇ।
ਇਹ ਆਪਾਂ ਜੋਧਪੁਰ ਤੋਂ ਆਉਂਦੀ ਹੈ ਜ਼ਿਆਦਾ ਮਿਰਚ, ਮੰਡੀ ਹੈ ਜੋਧਪੁਰ ਦੇ ਵਿੱਚ।
ਅੱਛਾ, ਜੋਧਪੁਰ ਪੈਂਦੀਆਂ ਉਹਨੇ ਪੇਸ਼ੀਆਂ ਯਾਰੀ ਫਿਰਦੀ ਜਿਹਦੇ ਨਾਲ ਉਹਨੂੰ। ਉੱਥੇ ਜੋਧਪੁਰ ਵੀਰੇ ਇੱਕ ਇਹੋ ਜਿਹੀ ਥਾਂ ਜਿੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਆਪਦੇ ਕਾਰਖਾਨੇ ਲਾ ਰੱਖੇ ਆ ਨਾ ਬਾਈ।
ਹਾਂਜੀ।
ਠੀਕ ਹੈ।
ਅੱਛਾ, ਆਹ ਆਪਣਾ ਕੋਲੂ ਚੱਲੀ ਜਾਂਦਾ ਬਾਈ, ਇਹ ਆਪਦੀ ਸਰੋਂ ਲੈ ਕੇ ਆਇਆ ਬਾਈ?
ਹਾਂ, ਇਹ ਆਪਦੀ ਸਰੋਂ ਵਾਸਤੇ ਤੇਲ ਕਢਾਉਂਦੇ ਆ ਜੀ।
ਠੀਕ ਹੈ।
ਜਿਵੇਂ ਤੁਸੀਂ ਘਾਣੀ ਲਿਆਏ ਜੀ, ਜਿਵੇਂ ਤੁਸੀਂ ਆਪਦੀ ਸਰੋਂ ਲਿਆਏ, ਘਾਣੀ ਲਿਆਏ, ਤਾਂ ਇਹਦੇ ਵਿੱਚ ਆਪਾਂ ਤੇਲ ਕੱਢ ਕੇ ਦੇ ਦਿੰਦੇ ਆ ਜੀ ਉਹਨਾਂ ਨੂੰ,
ਜੇ ਕਿਸੇ ਵੀਰ ਕੋਲੇ ਨਹੀਂ ਖੇਤੀ ਕਰਦਾ, ਨਹੀਂ ਸਰੋਂ,
ਤਾਂ ਉਹਦਾ ਆਪਾਂ ਤੇਲ ਵੀ ਦੇ ਦਿਆਂਗੇ ਉਹਨਾਂ ਨੂੰ ਕੱਢ ਕੇ।
ਤੇਲ ਵੀ ਦੇ ਦਾਂਗੇ।
ਹਾਂ, ਤੇਲ ਵੀ ਮਿਲ ਜੂਗਾ ਜੀ।
ਠੀਕ ਹੈ। ਅੱਛਾ, ਇਹ ਕੋਲੂ ਕਿੰਨੇ ਟਾਈਮ, 10 ਸਾਲ ਹੋ ਗਏ ਇਹਨੂੰ?
ਹਾਂ, ਉਹਨੂੰ 10 ਸਾਲ ਹੋ ਗਏ ਜੀ।
ਉਹਨੂੰ ਤਾਂ ਇੱਕ ਇੱਧਰ ਆ ਬਾਈ ਦਿਖਾ ਦੇ, ਇਹਨੂੰ 10 ਸਾਲ ਹੋ ਗਏ ਤੇ ਉਹਨੂੰ ਹਲੇ ਟਾਈਮ ਘੱਟ ਹੋਇਆ।
ਹਾਂ ਹਾਂ, ਉਹਨੂੰ ਘੱਟ ਹੋਇਆ। ਆਹ ਪਹਿਲੀ ਮਸ਼ੀਨ ਆਹ ਸੀਗੀ ਆਪਣੇ ਕੋਲ।
ਬਈ ਕਿਸਾਨ ਦਾ ਪੁੱਤ ਹੈ, ਤੇਰੇ ਕੋਲ ਜ਼ਮੀਨ ਜਾਇਦਾਦ ਵੀ ਸੋਹਣੀ ਆ ਆਪਦੇ ਗੁਜ਼ਾਰੇ ਜੋਗੀ।
ਹਾਂਜੀ,
ਆਹ ਕੋਲੂ ਜਾਂ ਚਲਾ ਲਿਆ, ਉਹ ਆਟਾ ਉਹ ਰਗੜ ਲਿਆ, ਮਿਰਚਾਂ ਜੀਆਂ, ਕਦੇ ਐ ਨਹੀਂ ਕਿਸੇ ਰਿਸ਼ਤੇਦਾਰ ਨੇ ਕਿਹਾ ਯਾਰ ਕਿਹੜੇ ਚੱਕਰਾਂ 'ਚ ਪਿਆ ਬੈਠਾ?
ਉਹ ਪਹਿਲਾਂ ਕਹਿੰਦੇ ਸੀ, ਹੁਣ ਨਹੀਂ ਕਹਿੰਦੇ ਉਹ।
ਲੈ ਵੀ ਮਿੱਤਰੋ, ਤੁਹਾਨੂੰ ਵੈਰਾਈਟੀ ਦਿਖਾਉਣੀ ਆ, ਆ ਜਾਓ ਕਿਰਾਂ ਕੱਟ ਦੇ।
ਹਾਂ
ਸਾਹਮਣੇ ਬਾਈ ਦਾ ਘਰ, ਉਹ ਵੱਡੀ ਕੰਪੈਨ ਖੜੀ ਆ, ਛੋਟਾ ਟਰੈਕਟਰ ਖੜਾ, ਬਾਕੀ ਵਿਹੜਾ ਦੇਖ ਕੇ ਪਤਾ ਲੱਗ ਜਾਂਦਾ ਹੁੰਦਾ ਜਾਂ ਬੱਚਿਆਂ ਦੇ ਖਿਡੌਣੇ ਦੇਖ ਕੇ, ਹੋਰ ਚੀਜ਼ਾਂ ਦੇਖ ਕੇ ਪਤਾ ਲੱਗ ਜਾਂਦਾ। ਇੱਕ ਤਾਂ ਹੁੰਦਾ ਮੇਰੇ ਵਰਗਾ ਬੰਦਾ ਹਨਾ, ਆਮ ਛੋਟਾ ਜ਼ਿਮੀਂਦਾਰ ਵੀ ਉਹ ਤੋਂ ਮੁੱਲ ਲੈ ਲਈ ਕਣਕ, ਉਹ ਤੋਂ ਸਰੋਂ ਲੈ ਲਈ ਤੇ ਉਹਨੂੰ ਆਪਦੀ ਬਣਾ ਬਣਾ ਵੇਚੀ ਜਾਂਦਾ। ਬਾਈ ਦੀ ਕਣਕ ਮੈਂ ਪਿਛਲੀ ਵਾਰੀ ਆਇਆ ਸੀ ਉੱਥੇ, ਦਿਖਾ ਦਈਏ ਮਾੜੀ ਜੀ, ਆ ਜਮਾ ਕਰੀ ਪਈ ਆ।
ਦਿਖਾ।
ਤੇ ਬਾਈ ਤੁਸੀਂ ਕਿਤੋਂ ਵੀ ਪੰਜਾਬ ਦੇ ਵਿੱਚੋਂ ਉਹ ਕਰਦੇ ਹੋ, ਠੀਕ ਆ, ਬਾਈ ਨਾਲ ਤੁਹਾਡੀ ਸੈਟਿੰਗ ਹੋ ਜਾਊਗੀ ਭੇਜਣ ਵਾਲੀ। ਤੇ ਆਹ ਪਈ ਆ ਕਣਕ ਸਟੋਰ ਕਰੀ, ਕਿਉਂ ਪਈ ਆ ਕਿਸੇ ਜ਼ਿਮੀਂਦਾਰ ਦੇ ਘਰੇ? ਕਿਉਂ ਬਾਈ ਦਾ ਕੰਮ ਹੈ, ਬਾਈ ਨੇ ਤਾਂ ਕਰਕੇ। ਬਾਈ ਸਾਰੀ ਕਣਕ ਤੁਹਾਡੀ ਆਪਦੀ ਆ?
ਹਾਂ, ਇਹ ਸਾਰੀ ਆਪਦੀ ਉਧਰ ਹੀ ਪਈ ਹੈ ਜੀ।
ਅੱਛਾ, ਉਧਰ ਵੀ ਪਿਆ ਢੇਰ ਮਸ਼ੀਨ ਦੇ ਉਰਲੇ ਪਾਸੇ।
ਹਾਂ
ਬਾਈ ਇਹ ਨੰਬਰ ਚੱਲੀ ਜਾਂਦਾ, ਤੁਸੀਂ ਜਿੰਨਾ ਸਮਾਨ ਦਿਖਾਵਾਂਗੇ ਜਿਹੜੀ ਮਰਜ਼ੀ ਆਈਟਮ ਮੰਗਾ ਲਓ, ਕੋਈ ਇਹ ਨਹੀਂ ਵੀ ਤੁਸੀਂ 8-9 ਵਜੇ ਫੋਨ ਲਾ ਲਿਆ ਤੇ ਬਾਈ ਹੁਣ ਸਾਹਿਬ ਜੀ ਬਣੇ ਬੈਠੇ ਆ, ਕੋਈ ਤੁਹਾਨੂੰ ਇਹ ਡਰ ਨਹੀਂ, ਜਿੰਨੇ ਵਜੇ ਮਰਜ਼ੀ ਫੋਨ ਲਾ ਲਿਓ। ਲੈ ਬਈ ਆਹ ਉਸ ਚੱਕੀ ਤੇ ਖੜੇ ਆ ਜਿਹੜੀ ਚੱਕੀ ਤੋਂ ਬਾਈ ਨੇ ਸ਼ੁਰੂਆਤ ਕਰੀ ਸੀ।
ਹਾਂ
ਅੱਛਾ, ਇਹ ਆਪਾਂ 10 ਸਾਲ ਪਹਿਲਾਂ ਲਾਈ ਚੱਕੀ,
ਹਾਂ, ਇਹ 10 ਸਾਲ ਪਹਿਲਾਂ ਲਾਈ ਸੀਗੀ, ਇਹਦੀ ਸਟਾਰਟਿੰਗ ਆਪਣੀ।
ਠੀਕ ਹੈ। ਇਹ ਤਾਂ ਆਮ ਹੀ ਹੈ ਬਾਈ।
ਹਾਂ, ਇਹ ਆਮ ਚੱਕੀ ਹੈ ਇਹ ਤਾਂ ਮੰਨ ਲਓ ਪੀਣਾ ਚੱਲੀ ਜਾਂਦਾ, ਪੈਕਿੰਗ ਹੋਈ ਜਾਂਦੀ ਹੈ।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ, ਇਹ ਤਾਂ ਚੱਕੀਆਂ ਆਮ ਤੁਹਾਨੂੰ ਤੁਹਾਡੇ ਪਿੰਡਾਂ 'ਚ ਵੀ ਮਿਲ ਜਾਣਗੀਆਂ। ਚੱਕੀ ਉਹ ਖਾਸ ਹੈ ਤੇ ਜਾਂ ਤਾਂ ਬਾਈ ਕੋਲੇ ਬਾਹਲੀ ਖਾਸ ਚੀਜ਼ ਤੁਹਾਨੂੰ ਅੰਦਰ ਦਿਖਾਉਣੇ ਅਸੀਂ। ਆ ਜਾਓ, ਨਾਲੇ ਉੱਥੇ ਏਸੀ ਲੱਗਿਆ। ਲੈ ਜੀ, ਹੁਣ ਆਪਾਂ ਆ ਗਏ ਬਾਈ ਦੇ ਮੁੱਖ ਦਫ਼ਤਰ 'ਚ। ਬਾਈ ਮਾੜਾ ਇਧਰੋਂ ਮਾਰ ਕੇ ਦਿਖਾ ਦੇ ਕੈਮਰਾ। ਇੱਥੇ ਬਾਈ ਕੋਲੇ ਪ੍ਰੋਡਕਟ ਹੁੰਦੇ ਆ, ਜਿਵੇਂ ਉੱਥੇ ਤੁਹਾਨੂੰ ਦਿਖਾਈ ਸੀਗੇ ਬਣਦੇ। ਇੱਥੇ ਧਨੀਆ ਪਾਊਡਰ ਆ ਦਿਖਾਈ ਬਾਈ, ਪੈਕਿੰਗ ਵਾਲਾ। ਅੱਧਾ ਕਿਲੋ ਬਾਈ ਇਹ
ਇਹ 200 ਗ੍ਰਾਮ ਚਾਹੀਏ,
200 ਗ੍ਰਾਮ ਹੈ, ਇਹ ਅੱਧਾ ਕਿਲੋ ਆ ਗਿਆ ਬਾਈ।
ਅੱਧਾ ਕਿਲੋ ਜੀ। ਤੇ ਅੰਬ ਦਾ ਅਚਾਰ ਆ ਗਿਆ ਜੀ।
ਆਹ ਮਿਰਚ ਦਾ ਤੇ ਅੰਬ ਦਾ ਅਚਾਰ, ਤੇ ਮਿਰਚ ਵੀ ਪੈਕ ਮਿਲੂ ਤੁਹਾਨੂੰ, ਜੋਧਪੁਰ ਵਾਲੀ ਮਿਰਚ ਹੋਊਗੀ, ਜਿੱਥੋਂ ਮਰਜ਼ੀ ਚੈੱਕ ਕਰ ਲਿਓ ਹਨਾ ਬਾਈ, ਫੁੱਲ ਗਾਰੰਟੀ ਹੋਊਗੀ ਤੁਹਾਨੂੰ।
ਬਿਲਕੁਲ ਜੀ, ਬਿਲਕੁਲ ਫੁੱਲ ਗਾਰੰਟੀ ਹੋਊਗੀ ਜੀ।
5 ਰੁਪਏ, 10 ਰੁਪਏ, 12 ਰੁਪਏ, ਜਿੱਥੇ ਤੁਸੀਂ ਅੱਜ ਸਮਾਨ ਲੈ ਰਹੇ ਹੋ, ਮੈਨੂੰ ਨਹੀਂ ਪਤਾ ਕਿੱਥੋਂ ਲੈ ਰਹੇ ਹੋ, ਉਦੋਂ 10 5-10 ਰੁਪਏ ਮਹਿੰਗੀ ਪੈ ਸਕਦੀ ਆ, ਪਰ ਇਹਦੀ ਕੁਆਲਿਟੀ ਜ਼ਿਆਦਾ ਚੰਗੀ ਆ, ਤੁਹਾਡੀ ਸਬਜ਼ੀ 'ਚ ਘੱਟ ਪਊਗੀ, ਸਮਿੱਲਾਂ ਆਉਣਗੀਆਂ ਤੇ ਗੁਆਂਢੀ ਦਾ ਇਹ ਕਹਿਣਗੇ ਇਹ ਸਾਲੇ ਇਹ ਵੇਚਣਗੇ, ਇਹ ਰੋਜ਼ ਹੀ ਤੜਕੇ ਡਾਉਂਦੇ ਆ।
ਹਾਂਜੀ ਹਾਂ, ਕਿਉਂਕਿ
ਅੱਛਾ ਬਾਈ, ਇਸ ਤੋਂ ਇਲਾਵਾ ਪਹਿਲਾਂ ਆਪਾਂ ਸਾਰੇ ਦਿਖਾ ਦਈਏ।
ਆਹ ਮਿਰਚ ਆ ਗਈ,
ਆਹ ਹਲਦੀ, ਆਹ ਗਰਮ ਮਸਾਲਾ ਆ ਗਿਆ ਜੀ।
ਇਹ ਵੀ ਗਰਮ ਮਸਾਲਾ ਇਹ ਜੀ।
ਹਾਂ, ਆਹ ਮਿਰਚ ਆ ਗਈ ਜੀ, ਆਹ ਹਲਦੀ ਆ ਗਈ ਜੀ।
ਅੱਛਾ, ਇਹ ਮਿਰਚ ਹੈ, ਠੀਕ ਹੈ। ਹਲਦੀ ਵੀ ਬਾਈ ਹੁਣੇ ਆਪ ਪ੍ਰੋਸੈਸ ਕਰਦੇ ਆ।
ਤੇਲ ਕਿੰਨੇ ਪ੍ਰਕਾਰ ਦਾ ਆ ਗਿਆ ਬਈ?
ਹਾਂਜੀ, ਆਹ ਤਾਂ ਤੇਲ ਆ ਗਿਆ ਬਦਾਮਾਂ ਦਾ।
ਤਿਲਾਂ ਦਾ ਤੇਲ ਚੱਕ ਕੇ ਲੈ,
ਕੋਲੇ ਖੜ ਕੇ ਤੁਸੀਂ ਤੇਲ ਆਪਦਾ ਕਢਾ ਸਕਦੇ ਹੋ, ਉਹ ਤੁਸੀਂ ਚੱਕੀ ਦੇਖ ਹੀ ਲਈ। ਤੇ ਇਹ ਤੇਲ ਬਾਈ, ਇਹ ਵੀ ਬਦਾਮ ਦਾ ਵੱਡੀ ਪੈਕਿੰਗ ਆ ਗਈ।
ਬਦਾਮ ਦਾ ਜੀ, ਵੱਡੀ ਛੋਟੀ ਪੈਕਿੰਗ,
ਇਹ ਹੈਗਾ ਨਾਰੀਅਲ, ਨਾਰੀਅਲ ਦਾ।
ਨਾਰੀਅਲ ਦਾ,
ਤੁਸੀਂ ਆਪਾਂ ਕੀ ਕਰਦੇ ਆ, ਆਪਾਂ ਸਿੱਖ ਪਰਿਵਾਰ ਨਾਲ ਸੰਬੰਧਿਤ, ਆਪਾਂ ਜਾਂਦੇ ਆ ਹਜ਼ੂਰ ਸਾਹਿਬ, ਉੱਥੇ ਜਾ ਕੇ 2 ਲੀਟਰ 2 ਲੀਟਰ ਐਵੇਂ ਨਾ ਚੱਕਿਆ ਕਰੋ। ਰੇਟ ਤੁਹਾਨੂੰ ਉਹੀ ਰੇਟ ਇੱਥੇ ਮਿਲ ਜੂ, ਠੀਕ ਹੈ। ਉੱਥੇ ਤੁਸੀਂ ਬੈਗ ਗਿੱਲੇ ਕਰੀ ਫਿਰਦੇ ਹੁੰਦੇ ਹੋ। ਅੱਛਾ ਬਾਈ, ਇਹ ਤੇਲ ਆਪਣੇ ਕੋਲ ਸਰੋਂ ਦਾ, ਕਾਲੀ ਦਾ, ਠੀਕ ਹੈ।
ਇਹ ਸਰੋਂ ਦਾ ਜੀ, ਕਾਲੀ ਦਾ, ਆਹ ਪੀਲੀ ਦਾ ਜੀ, ਆਹ ਮੂੰਗਫਲੀ ਦਾ ਜੀ।
ਇਹ ਅੱਛਾ, ਇਹ ਮੂੰਗਫਲੀ ਦਾ।
ਹਾਂਜੀ,
ਬਈ ਮੂੰਗਫਲੀ ਦੇ ਤੇਲ ਵਾਸਤੇ ਬਹੁਤਿਆਂ ਨੂੰ ਨਹੀਂ ਪਤਾ ਆਪਾਂ ਨੂੰ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ।
ਇਹ ਖਾਣਾ ਚਾਹੀਦਾ ਜੀ। ਮੰਨ ਲਓ ਫਿਰ ਜਿਹੜੀ ਆਪਣਾ ਮੌਸਮ ਦੇ ਹਿਸਾਬ ਨਾਲ ਇਹ ਖਾਣਾ ਚਾਹੀਦਾ ਤੜਕੇ 'ਚ।
ਤੜਕੇ 'ਚ ਕਿਹੜੇ ਮੌਸਮ 'ਚ?
ਜੇ ਮੰਨ ਲਓ ਇਹ ਸਰਦੀ ਜ਼ਿਆਦਾ ਯੂਜ਼ ਹੁੰਦਾ ਮੂੰਗਫਲੀ ਦਾ, ਅਤੇ ਜਿਵੇਂ ਹੁਣ ਅੱਗੇ ਰੇਟ ਦਾ ਜੀ ਥੋੜ੍ਹਾ ਜਿਹਾ ਕੋਲਡ ਪ੍ਰੈਸ ਓਇਲ ਹੈ ਜੀ, ਆਮ ਤੇਲਾਂ ਨਾਲੋਂ ਰੇਟ ਦਾ ਅੰਤਰ ਹੁੰਦਾ ਜੀ।
ਠੀਕ ਹੈ। ਇਹਦਾ ਰੇਟ ਦਾ ਕਿੰਨਾ ਕੁ ਅੰਤਰ ਹੁੰਦਾ?
ਮੰਨ ਲਓ ਜਿਵੇਂ ਆਮ ਬਾਜ਼ਾਰ 'ਚ ਚੱਲਦੇ ਆਮ ਤੇਲ, ਉਹਨਾਂ ਨੂੰ ਕਾਫੀ ਅੰਤਰ ਹੁੰਦਾ ਤੇਲਾਂ ਦਾ।
ਠੀਕ ਹੈ।
ਤਾਂ ਇਹ 'ਚ ਮੰਨ ਲਓ ਆਪਾਂ ਐਕਸਪੈਲਰ ਦਾ ਤੇਲ ਉਹ ਸਸਤਾ ਮਿਲੂ ਆਪਾਂ ਨੂੰ, ਕਿਉਂਕਿ
ਭੇਜਣ ਦਾ ਕੀ ਜੁਗਾੜ ਕਰੋਗੇ?
ਭੇਜਣ ਦਾ ਜੀ ਲਗਭਗ ਕੋਰੀਅਰ ਵੀ ਹੁੰਦਾ, ਅਤੇ ਜੇ ਕੋਈ ਮੰਨ ਲਓ ਬੱਸ ਦੀ ਸੈਟਿੰਗ ਹੁੰਦੀ ਹੈ ਜਿਹਦੇ ਮੰਨ ਲਓ ਵੀ ਰੂਟ 'ਤੇ ਹੈ ਤਾਂ ਉਹ 'ਤੇ ਹਾਂ ਪਹੁੰਚਣ ਤੱਕ।
ਜ਼ਿੰਮੇਵਾਰੀ ਤੁਹਾਡੀ ਹੈ। ਚਾਹੇ ਤੁਸੀਂ ਬਾਈ ਹੁਣ ਕੀ ਕਰਦੇ ਆ, ਆਪ ਦਾ ਇੱਕ ਰੂਟ ਮੰਗਾ, ਜਿਵੇਂ ਮੰਨ ਲਓ ਮੈਂ ਰਾਮਪੁਰੇ ਰਹਿੰਦਾ, ਮੈਂ ਮੰਗਾ ਲਿਆ 20 ਕਿਲੋ ਸਮਾਨ, ਆਹ ਬਾਈ ਬਰਨਾਲੇ ਰਹਿੰਦਾ ਇਹਨੇ ਮੰਗਾ ਲਿਆ, ਉਹ ਬਾਈ ਪਟਿਆਲੇ ਰਹਿੰਦਾ, ਹਨਾ?
ਹਾਂਜੀ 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 ਹਾਂਜੀ,
ਇਸ ਤਰ੍ਹਾਂ ਸੈਟਿੰਗ ਬਣਾ ਲੈਂਦੇ ਆ। ਜੇ ਕੋਈ ਮੰਨ ਲਓ ਕਿਸੇ ਨੇ ਨਿੱਕੀ ਚੀਜ਼ ਮੰਗਾਉਣੀ ਆ ਤਾਂ ਕੋਰੀਅਰ ਕਰਾ ਲੈਂਦੇ ਆ, ਤੇ ਆ ਕੇ ਲਿਆਉਂਗੇ ਤਾਂ ਬਿੱਲ ਕੰਮ ਹੈ, ਹਨਾ?
ਕੋਰੀਅਰ ਕਰਾ ਲਈ। ਹਾਂਜੀ ਹਾਂਜੀ, ਬਿਲਕੁਲ। ਹਾਂ
ਫਿਰ ਤੁਹਾਡੇ ਨਾਲ ਤਾਲਮੇਲ ਵੀ ਉਹ ਵੀ ਬਣਾ ਲੈਣਗੇ, ਤੇਲ ਤੱਪੇ ਵਾਲਾ ਵੀ ਥੋੜਾ ਮੋਟਾ ਵੀ, ਜਿਵੇਂ ਮੰਨ ਲਾ ਯਾਰ, ਹਨਾ, ਹੋ ਜਾਂਦੇ ਸੈਟਿੰਗ।
ਹਾਂ, ਹੋ ਜਾਂਦਾ ਜੀ, ਬਿਲਕੁਲ ਬਿਲਕੁਲ ਹੋ ਜਾਂਦਾ।
ਤੇ ਪਿੱਛੋਂ ਆਪਾਂ ਦਿਖਾ ਦਈਏ ਵੀ ਇਹੋ ਜਿਹੀ ਸ਼ੌਪ ਤੁਹਾਨੂੰ ਨੇੜਲੀ ਮੰਡੀ ਚੋਂ ਨਹੀਂ ਮਿਲਣੀ, ਮੇਰੀ ਗਾਰੰਟੀ ਆ। ਇੰਨੀ ਸਫਾਈ, ਇੰਨੇ ਵਰਕਰ ਕੰਮ ਕਰਦੇ ਹੁਣ। ਆਹ ਜਿਹੜਾ ਸਮਾਨ ਆਪਾਂ ਦਿਖਾਇਆ ਉਹੀ ਆ, ਹਨਾ ਬਾਈ?
ਹਾਂਜੀ ਹਾਂਜੀ।
ਬਾਈ ਆਹ ਕੀ ਰੱਖੀ ਬੈਠਾ?
ਨਹੀਂ ਬਾਈ, ਇਹ ਤਾਂ ਆਮ ਹੀ ਗੁੜ ਹੈ ਬਾਜ਼ਾਰ ਦਾ, ਇਹ 'ਚ ਕੋਈ ਉਹ ਨਹੀਂ ਹੈਗਾ।
ਅੱਛਾ, ਗੁੜ ਹੈ। ਤੇ ਅੱਛਾ, ਇਹ ਜਿਹੜੀਆਂ ਦਾਲਾਂ ਬਾਈ,
ਦਾਲਾਂ 'ਚ ਇਹ 'ਚ ਥੋੜ੍ਹਾ ਵੀ ਮੰਨ ਲਓ ਅੰਤਰ ਹੈ ਬਾਜ਼ਾਰ ਵਾਲੀਆਂ ਦਾਲਾਂ ਤੋਂ।
ਕੀ ਅੰਤਰ ਹੈ?
ਅੰਤਰ ਆ ਜਿਹੜੀ ਇਹ ਮੰਨ ਲਓ ਆਪਾਂ ਦਾਲ ਪਰਚੇਜ ਕਰਦੇ ਹਾਂ ਜਿੱਥੋਂ ਵੀ, ਇਹ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਚੰਗੀ ਕੁਆਲਿਟੀ ਦਾਲ। ਜੇ ਮੰਨ ਲਓ ਇਹ 'ਚ ਲੋ ਕੁਆਲਿਟੀ ਆਉਂਦੀ ਹੈ, ਉਹ 'ਚ ਕਾਫੀ ਡਿਫਰੈਂਸ ਹੋਏ, ਇਹਦਾ ਮੰਨ ਲਓ ਖਾਣ ਦਾ ਟੇਸਟ ਵਧੀਆ ਮਿਲੂਗਾ ਤੁਹਾਨੂੰ ਦਾਲ ਦਾ।
ਬਾਰਡਰ ਜੇ ਤੇ ਬੈਠਾ ਇਹ ਕਹਿ ਦਈਏ ਵੀ ਰਾਜਸਥਾਨ ਤੋਂ ਦਾਲਾਂ ਆਉਂਦੀਆਂ, ਸਾਰੀਆਂ ਦਾਲਾਂ ਬਾਈ ਰਾਜਸਥਾਨ ਤੋਂ ਆਉਂਦੀਆਂ।
ਨਹੀਂ, ਦਾਲਾਂ ਉੱਧਰੋਂ ਹੀ ਆਉਂਦੀਆਂ ਸਾਰੀਆਂ ਇਹ।
ਮੈਂ ਆਪ ਖੁਦ ਲੈ ਕੇ ਆਇਆ, ਬਹੁਤ ਟੇਸਟ ਦਾ ਫਰਕ ਆ, ਰੇਟ ਮਾੜਾ ਮੋਟਾ 19 21 ਹੈ ਨਾ।
ਹਾਂ, ਉਨੀ ਇੱਕ ਹੀ ਚੱਲਦਾ ਜਿਵੇਂ ਇਹਦੇ ਵਿੱਚ ਆਪਣਾ।
ਅੱਛਾ, ਆ ਬਲਕੌਰ ਬਾਈ ਦਿਖਾਈ, ਆ ਛੋਲੇ ਰਾਜਸਥਾਨੀ ਹੈ ਨਾ?
ਹਾਂ, ਆਹ ਬਿਲਕੁਲ ਰਾਜਸਥਾਨੀ ਹੈ ਛੋਲੇ।
ਬਿਲਕੁਲ ਰਾਜਸਥਾਨੀ ਛੋਲੇ ਆ। ਰਾਜਸਥਾਨੀ ਛੋਲੇ ਤੁਹਾਨੂੰ ਨਿਸ਼ਾਨੀ ਦੱਸ ਦਿੰਦਾ ਬਾਈ, ਜਿਹੜੇ ਬਿਨਾਂ ਪਾਣੀ ਤੋਂ ਹੁੰਦੇ ਆ ਉਹਨਾਂ 'ਚ ਕੋਈ ਦਾਣਾ ਹਰਾ ਹੋਊਗਾ, ਕੋਈ ਪਿਚਕਿਆ ਹੋਊਗਾ, ਇਹ ਨਿਸ਼ਾਨੀ ਹੈ ਇਹਦੀ।
ਇਹਦੇ ਵਿੱਚ ਹੈਗਾ, ਬਾਕੀ ਬਰੀਕ ਹੈ ਜੀ।
ਆਹ ਚੌਲ ਆ ਗਏ, ਆਹ ਮੂੰਗੀ ਆ ਗਈ, ਮੋਠ, ਲਟਰਾ ਪਟਰਾ ਸਾਰੇ ਹੀ ਆ ਗਿਆ।
ਹਾਂ, ਹਾਂਜੀ ਹਾਂਜੀ ਹਾਂਜੀ,
ਤੇ ਇਸ ਤੋਂ ਇਲਾਵਾ ਤੇਲ ਤੁਹਾਨੂੰ ਦਿਖਾਈ ਦਿੱਤੇ ਸਾਰੇ ਕਾਇ ਦੇ।
ਤੇਲ ਦਿਖਾਈ ਦਿੱਤੇ ਸਾਰੇ ਆ ਗਏ ਜੀ।
ਅੱਛਾ ਬਾਈ, ਜੇ ਕੋਈ ਬੰਦਾ ਅਦਰ ਸਟੇਟ ਬੈਠਾ ਕੋਈ ਕੰਮ ਕਰਨਾ ਚਾਹੁੰਦਾ ਹੈ?
ਤਾਂ ਆਪਣੀਆਂ ਜੀ ਫਰੈਂਚਾਈਜ਼ੀਆਂ ਜਾਂਦੀਆਂ ਤੇ ਉਹਦੇ ਨਾਲ ਆਪਾਂ ਫਰੈਂਚਾਈਜ਼ੀ ਦੀ ਵੀ ਆਪਣੀ ਪੂਰੀ ਗੱਲ ਹੁੰਦੀ ਹੈ। ਜਿਵੇਂ ਹੁਣ ਮੰਨ ਲਓ ਆਪਣੀ ਫਤਿਹਾਬਾਦ ਫਰੈਂਚਾਈਜ਼ੀ ਖੁੱਲ੍ਹ ਚੁੱਕੀ ਹੈ ਤੇ ਲਗਭਗ ਆਪਣੇ ਨਾਲ ਸਰਸਾ, ਉੱਥੇ ਗੱਲਬਾਤ ਚੱਲੀ ਜਾਂਦੀ ਹੈ, ਕੋਸ਼ਿਸ਼ ਹੈ ਜਲਦ ਤੋਂ ਜਲਦ ਉੱਥੇ ਆਪਣਾ ਹੋ ਜਾਊਗਾ ਤੇ ਕੁਛ ਥੋੜ੍ਹੇ ਟਾਈਮ ਆਉਣ ਵਾਲੇ 'ਚ ਇੱਕ ਔਨ the road highway 'ਤੇ ਵੀ ਹੋ ਜਾਊਗਾ ਮੰਨ ਲਓ।
ਹਾਂ, ਹੁਣ ਥੋੜਾ ਜਿਹਾ ਹਾਈਵੇ ਔਡਾਂ ਤੁਸੀਂ ਜਾਣਦੇ ਹੋ, ਜਦੋਂ ਆਪਾਂ ਆਪਣਾ ਡੱਬਵਾਲੀ ਤੋਂ ਸਰਸੇ ਨੂੰ ਜਾਂਦੇ ਹਾਂ, ਔਡਾ ਇੱਕ ਮੇਨ ਕਸਬਾ ਆਉਂਦਾ। ਬਾਈ ਹੁਣੀ ਆਪਦੇ ਘਰੇ ਆ, ਥੋੜਾ ਜਿਹਾ ਪਿੱਛੇ ਹਟਵੇਂ, ਆਉਣ ਵਾਲੇ ਸਮੇਂ 'ਚ ਕਹਿੰਦੇ ਦੁਕਾਨ ਅਸੀਂ ਸੜਕ ਤੇ ਕਰ ਦਿਆਂਗੇ।
ਹਾਂ,
ਦੂਜੀ ਗੱਲ, ਸੁੱਧਤਾ ਦੀ ਫੁੱਲ ਗਾਰੰਟੀ ਹੈ।
ਬਿਲਕੁਲ ਜੀ।
ਤੁਸੀਂ ਚਾਹੇ ਤਾਂ ਇਹਨਾਂ ਦੇ ਹੋਲਸੇਲਰ ਹੋ, ਚਾਹੇ ਤੁਸੀਂ 10 ਰੁਪਏ ਦੀ ਚੀਜ਼ ਲੈਣੀ ਹੈ, ਕੋਲੇ ਖੜ ਕੇ ਚੰਗੀ ਤਸੱਲੀ ਨਾਲ ਲੈਣ ਦਾ ਤੁਹਾਡਾ ਹੱਕ ਹੈ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਚੈੱਕ ਕਰ ਸਕਦੇ ਕਿਸੇ ਵੀ ਟਾਈਮ, ਸਾਨੂੰ ਫੋਨ ਵੀ ਨਾ ਕਰਕੇ ਆਉਣ।
ਚਾਹੇ ਰਾਤ ਨੂੰ 12 ਵਜੇ ਆ ਕੇ ਚੈੱਕ ਕਰ ਸਕਦੇ ਵੀ ਕੀ ਭਰੀ ਜਾਂਦੇ ਆ, ਠੀਕ ਹੈ।
ਬਾਕੀ ਕੀ ਹੁੰਦਾ ਨਾ ਜੀ, ਆਪਾਂ ਨੂੰ ਇਹ ਨਹੀਂ ਹੈਗਾ ਵੀ ਤੁਸੀਂ ਸਾਡੇ ਪਲਾਂਟ 'ਚ ਕਿਉਂ ਵੜ ਗਏ, ਸਾਨੂੰ ਕੋਈ ਦਿੱਕਤ ਨਹੀਂ। ਕਿਸੇ ਟਾਈਮ ਆ ਕੇ ਬੰਦਾ ਸਾਡੇ ਕੋਲੇ ਨਾ ਆਵੇ ਅੰਦਰ ਦਫ਼ਤਰ 'ਚ, ਬੇਸ਼ੱਕ ਜਾਵੇ ਚੈੱਕ ਕਰ ਲੇ ਵੀ ਇੱਥੇ ਕੋਈ ਮਿਕਸਿੰਗ ਚੱਲਦੀ ਹੈ ਜਾਂ ਨਹੀਂ ਚੱਲਦੀ।
ਅਸੀਂ ਨਹੀਂ ਕਹਿੰਦੇ ਤੁਸੀਂ ਵੀ ਸਪੈਸ਼ਲ ਆਓ, ਚੱਲ ਜਿਹਨੇ ਤਾਂ ਕੀੜਾ ਦੇਖ ਕੇ ਆਏ ਲੱਗ ਗਿਆ ਵੀ ਆਪਾਂ ਤਾਂ ਚੰਗੀ ਚੀਜ਼ ਖਾਣੀ, ਉਹਦਾ ਸਪੈਸ਼ਲ ਵੀ ਆਜੂ।
ਹਾਂ ਹਾਂ,
ਕਈ ਵਾਰੀ ਤੁਸੀਂ ਡੱਬਵਾਲੀ ਤੋਂ ਸਰਸੇ ਨੂੰ ਲੰਘਦੇ ਹੋ, ਜਦੋਂ ਮਰਜ਼ੀ ਇਹਨਾਂ ਕੋਲ ਤਿਆਰ ਹੁੰਦਾ ਸਾਰਾ ਕੁਝ, ਚਾਹੇ ਆਟਾ ਲੈ ਲਓ, ਤੇਲ ਲੈ ਲਓ, ਚਾਹੇ ਦਾਲਾਂ ਲੈ ਲਓ।
ਹਾਂਜੀ, ਆਟਾ, ਹਾਂਜੀ ਹਾਂਜੀ ਹਾਂਜੀ, ਆਟਾ।
ਤੇ ਆਹ ਨੰਬਰ ਚੱਲੀ ਜਾਂਦਾ, ਨੰਬਰ ਬਾਈ ਆਪ ਇਹਨਾਂ ਦਾ ਖੁਦ ਹੈਗਾ ਅੰਗਰੇਜ਼ ਸਿੰਘ ਦਾ, ਜਦੋਂ ਮਰਜ਼ੀ ਤੁਸੀਂ ਫੋਨ ਮਾਰਿਓ, ਕਿਸੇ ਵਿਸ਼ੇ ਤੇ ਗੱਲ ਕਰਨੀ ਹੈ ਕਰੋ, ਜਿਵੇਂ ਤੁਹਾਨੂੰ ਵਿਸ਼ਵਾਸ ਆਉਂਦਾ ਉਵੇਂ ਤੁਸੀਂ ਫੋਨ ਤੇ ਵੀ ਵਿਸ਼ਵਾਸ ਲੈ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦਾ?
ਬਸ ਬਾਈ ਜੀ, ਆਪਣੇ ਕੋਲ ਕੁਆਲਿਟੀ ਸਾਰੀ ਹੁੰਦੀ ਹੈ, ਬੇਸਨ ਤੋਂ ਲਾ ਦਲੀਆ, ਦਲੀਆ ਵੀ ਹੁੰਦਾ, ਮਸਾਲੇ ਹੋ ਗਏ, ਲਗਭਗ ਰਸੋਈ ਦਾ ਪੂਰਾ ਬਜਟ ਜਿੰਨਾ ਰਸੋਈ 'ਚ ਆਪਣੇ ਮਾਲ ਤਿਆਰ ਹੁੰਦਾ।
ਕੁੱਲ ਮਿਲਾ ਕੇ ਪੰਜਾਬੀ ਚ ਕਹਿੰਦੇ ਵੀ ਕਬੀਲਦਾਰੀ ਸਾਰੀ ਹੁੰਦੀ ਆ, ਇਹਨੂੰ ਕਬੀਲਦਾਰੀ ਹੋਈ ਕਹਿੰਦੇ ਆ।
ਹਾਂ, ਸਾਰੀ ਹੁੰਦੀ ਹੈ। ਠੀਕ ਹੈ।
ਹਾਂ
ਤੇ ਬਾਕੀ ਜੇ ਬਾਈ ਤੁਸੀਂ ਕਹਿ ਰਹੇ ਡਿਸਟ੍ਰੀਬਿਊਟਰ ਦੀ ਗੱਲ, ਮੰਨ ਲਓ ਕਾਫੀ ਏਰੀਏ 'ਚ ਜਾ ਰਹੀ ਹੈ, ਲਗਭਗ ਕੋਸ਼ਿਸ਼ ਸਾਡੀ ਆਉਣ ਵਾਲੇ 6 ਮਹੀਨੇ 'ਚ 3 ਤੋਂ 4 ਸਟੋਰ ਸਾਡੇ ਬਾਹਰ ਓਪਨ ਹੋ ਜਾਣਗੇ।
ਹਾਂਜੀ। ਲੈ ਵੀ ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਸਾਡੀ ਦੋਨਾਂ ਭਰਾਵਾਂ ਦੀ ਬੇਨਤੀ ਹੈ, ਤੁਸੀਂ ਵੀਡੀਓ ਨੂੰ ਦੱਬ ਤੋਂ ਦੱਬ ਕੇ ਸ਼ੇਅਰ ਕਰਨਾ, ਤਾਂ ਕਿ ਜਿਹੜੇ ਵਿੱਚ ਨਾ ਕੁਝ ਲੋਕ ਐਦਾਂ ਦੇ ਹੁੰਦੇ ਆ ਵੀ ਸਾਨੂੰ ਕੁਝ ਹੋਰ ਹੀ ਖਵਾਈ ਜਾਂਦੇ ਆ 2 ਰੁਪਈਆਂ ਦੇ ਖਾਤਰ, ਆਪਦੇ 2 ਰੁਪਈਆਂ ਦੀ 4 ਰੁਪਈਆਂ ਦੀ ਖਾਤਰ ਸਾਨੂੰ ਕੋਈ ਗਲਤ ਚੀਜ਼ਾਂ ਖਵਾਈ ਜਾਂਦੇ ਆ।
ਹਾਂਜੀ ਹਾਂਜੀ
ਸਿਹਤ ਤੋਂ ਉੱਤੇ ਕੁਝ ਨਹੀਂ ਬਾਈ, ਜੋ ਸਿਹਤ ਆ ਤਾਂ ਜਹਾਨ ਹੈ, ਜਿੰਦਾ ਹਨਾ, ਜਿਵੇਂ ਕਹਿੰਦੇ ਹੁੰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਜਰੂਰ ਬਾਈ ਔਡਾਂ ਵੀ ਦੀ ਲੰਘੇ, ਬੇਸ਼ੱਕ ਕੁਛ ਨਾ ਲਿਓ, ਇੱਕ ਵਾਰੀ ਇਹਨਾਂ ਦੀ ਦੁਕਾਨ ਤੇ ਜਰੂਰ ਵਿਜ਼ਿਟ ਕਰਕੇ ਜਾਇਓ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।